ਦੋਸਤੋ, ਦਰਸ਼ਕੋ, ਅੱਜ ਇੱਕ ਅਸੀਂ ਹੋਰ ਨਵਾਂ ਪ੍ਰੋਗਰਾਮ ਸ਼ੁਰੂ ਕਰ ਲੈ ਰਹੇ ਹਾਂ। ਪ੍ਰੋਗਰਾਮ ਦਾ ਨਾਮ ਹੈ ਸਿਹਤ ਸੰਗਤ। ਜਿ ਜਿਵੇਂ ਸਾਧ ਸੰਗਤ ਹੁੰਦੀ ਹੈ ਜਾਂ ਗੁਰ ਕੀ ਸੰਗਤ ਹੁੰਦੀ ਹੈ, ਉਸ ਤਰ੍ਹਾਂ ਸਿਹਤ ਸੰਗਤ, ਕਿ ਤੁਹਾਨੂੰ ਤੁਹਾਡੀ ਸਿਹਤ ਪ੍ਰਤੀ ਜਾਗਰੂਕ ਕਰਨ ਵਾਸਤੇ ਸਾਡੇ ਨਾਲ ਅੱਜ ਹਾਜ਼ਰ ਨੇ ਡਾਕਟਰ ਹਰਮੰਦਰ ਸਿੰਘ ਸਰਾਂ, ਸਾਬਕਾ ਏ ਐਮ ਓ ਹਰਿਆਣਾ ਸਰਕਾਰ ਦੇ ਵਿੱਚ। ਇਹ ਅ, ਅਜਰਕ ਆਯੁਰਵੈਦਿਕ ਹੋਮ ਡਾਕਟਰ ਸੀ। ਉਹ ਹੀ ਲੰਮਾ ਸਮਾਂ ਇਹਨਾਂ ਦਾ ਤਜਰਬਾ, ਤੇ ਅੱਜ ਇਹਨਾਂ ਨਾਲ ਅਸੀਂ ਅ, ਮੁਲਾਕਾਤ ਕਰੀ ਆ ਤੇ ਸ਼ੁਰੂ ਕੀਤਾ ਕਿ ਨਵੇਂ ਐਪੀਸੋਡਾਂ ਰਾਹੀਂ ਦੁਬਾਰਾ ਬਿਮਾਰੀਆਂ ਤੋਂ ਕਿਵੇਂ ਬਚਣਾ, ਉਹ ਇਹਨਾਂ ਨਾਲ ਅਸੀਂ ਗੱਲਬਾਤ ਕਰਿਆ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you sir.
Doctor ਸਾਹਿਬ, ਹੁਣ ਜਿਹੜਾ ਮੌਸਮ ਚੱਲ ਰਿਹਾ, ਇਹਦੇ ਵਿੱਚ ਅ, ਸਾਡੀ ਸ- ਅ, ਬਿਮਾਰੀਆਂ ਤੋਂ ਬਚਣ ਲਈ ਕੀ ਕੀ ਕਰਨਾ ਜਾਂ ਕੀ ਸੇਫਟੀ ਪ੍ਰੀਕਾਸ਼ਨ ਰੱਖਣੇ ਚਾਹੀਦੇ ਆ, ਇਹਦੇ ਬਾਰੇ ਦੱਸੋ ਜੀ।
ਢਿੱਲੋਂ ਸਾਹਿਬ, ਇਹ ਜਿਹੜਾ ਮੌਸਮ ਹੈ, ਇਹਨੂੰ ਆਮ ਪਹਿਲਾਂ ਆਪਣੀ ਭਾਸ਼ਾ 'ਚ ਕਿਹਾ ਜਾਂਦਾ ਚੌਮਾਸੇ ਦਾ ਮੌਸਮ।
ਜੀ ਜੀ ਜੀ
ਜਿਹੜੇ ਇਹ ਚਾਰ ਮਹੀਨੇ ਹੁੰਦੇ ਵਰਖਾ ਰੁੱਤ ਦੇ, ਇਹਦੇ ਵਿੱਚ ਸਿੱਲ ਵਾਲੀ ਜੋ ਨਮੀ ਵਾਲੀ ਗਰਮੀ ਹੈ, ਉਹ ਜ਼ਿਆਦਾ ਹੁੰਦੀ ਹੈ।
ਜੀ।
ਔਰ ਇਹ ਜਿਹੜਾ ਸਮਾਂ ਹੈ, ਇਹ ਸਿਹਤ ਵਾਸਤੇ ਸਭ ਤੋਂ ਖਤਰਨਾਕ ਹੁੰਦਾ ਹੈ। ਸਭ ਤੋਂ ਵੱਧ ਬਿਮਾਰੀਆਂ ਇਸੇ ਮੌਸਮ 'ਚ ਆਉਂਦੀਆਂ ਤੇ ਇਸੇ 'ਚ ਹੀ ਸਾਰੇ ਤਰ੍ਹਾਂ ਦੇ ਬੁਖਾਰ, ਚਮ ਚਮੜੀ ਦੇ ਰੋਗ, ਕੰਨਾਂ ਦੀ ਤਕਲੀਫ, ਅੱਖਾਂ ਦੀ ਤਕਲੀਫ, ਸਭ ਤਕਲੀਫਾਂ ਇਸ ਮੌਸਮ 'ਚ ਹੀ ਹੁੰਦੀਆਂ। ਇਸ ਲਈ ਇਸ ਤੋਂ ਬਚਣ ਵਾਸਤੇ ਸਾਨੂੰ ਬਹੁਤ ਜ਼ਿਆਦਾ ਸਾਵਧਾਨੀਆਂ ਰੱਖਣ ਦੀ ਲੋੜ ਪੈਂਦੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਹੈ ਕਿ ਸਾਡੇ ਸਰੀਰ ਦੀ ਸਫਾਈ।
ਜੀ ਜੀ ਜੀ
ਉਹਨੂੰ ਅਸੀਂ ਜਿਸ ਤਰ੍ਹਾਂ ਆਪਣੀ ਗੱਡੀ ਨੂੰ ਰੋਜ਼ਾਨਾ ਚੈੱਕ ਕਰਦੇ ਹਾਂ ਕਿ ਵੀ ਇਹਦੇ 'ਚ ਤੇਲ ਹੈ, ਹਵਾ ਹੈ, ਇਸ ਕਰਕੇ ਸਭ ਤੋਂ ਪਹਿਲਾਂ ਸਾਨੂੰ ਆਪਣਾ ਸਰੀਰ ਚੈੱਕ ਕਰਨਾ ਚਾਹੀਦਾ ਮਾਰਨਿੰਗ, ਕਿ ਸਾਡੀਆਂ ਅੱਖਾਂ ਠੀਕ ਹੈ, ਸਾਡੇ ਕੰਨ ਠੀਕ ਹੈ, ਸਾਡੀ ਚਮੜੀ ਠੀਕ ਹੈ, ਸਾਡੇ ਦੰਦ ਠੀਕ ਹੈ।
ਜੀ
ਤਾਂ ਇਹ ਚੈੱਕ ਕਰਨਾ ਸਾਨੂੰ ਪਤਾ ਲੱਗੇਗਾ ਕਿ ਅਸੀਂ ਠੀਕ ਹਾਂ ਜਾਂ ਨਹੀਂ ਹਾਂ।
ਜੀ
ਇਸ ਨੂੰ ਸਾਡੇ ਪਹਿਲਾ ਕੰਮ ਬਚਾਉਣ ਵਾਸਤੇ ਹੈ ਸਫਾਈ ਦਾ।
ਜੀ ਜੀ
ਜਿੱਥੇ ਸਫਾਈ ਹੁੰਦੀ ਹੈ, ਉੱਥੇ ਖੁਦਾਈ ਹੁੰਦੀ ਹੈ।
ਜੀ।
ਇਸ ਕਰਕੇ ਹਮੇਸ਼ਾ ਸਫਾਈ ਦਾ ਧਿਆਨ ਰੱਖੋ ਔਰ ਇਹ ਚੈੱਕ ਕਰਕੇ ਇਸ਼ਨਾਨ ਕਰਦੇ ਸਮੇਂ ਆਪਣੇ ਕੰਨਾਂ ਨੂੰ, ਨੱਕ ਨੂੰ, ਅੱਖਾਂ ਨੂੰ, ਦੰਦਾਂ ਨੂੰ, ਚਮੜੀ ਨੂੰ, ਸਭ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਟਿਕ ਕਰੋ ਕਿ ਵੀ ਹਾਂ, ਅਸੀਂ ਸਭ ਕੁਝ ਕਰ ਲਿਆ ਹੈ।
ਜੀ।
ਅਗਰ ਫੇਰ ਵੀ ਕੋਈ ਤਕਲੀਫ ਰਹਿੰਦੀ ਹੈ, ਤਾਂ ਉਹਦੇ ਵਿੱਚ ਸਾਨੂੰ ਫਿਰ ਡਾਕਟਰ ਦੀ ਸਲਾਹ ਲੈਣੀ।
ਜੀ। ਜੀ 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 ਡਾਕਟਰ ਸਾਹਿਬ, ਜਿਵੇਂ ਅ, ਤੁਸੀਂ ਦੱਸਿਆ ਕਿ ਵੀ ਅ, ਸਰੀਰ ਦੀ ਸਫਾਈ ਰੱਖਣਾ ਸਭ ਤੋਂ ਜ਼ਰੂਰੀ ਆ, ਉਸ ਤੋਂ ਅਗਲਾ ਕਦਮ ਹੁੰਦਾ ਜੀ ਵੀ ਜੀ ਇਸ ਮੌਸਮ ਦੇ ਵਿੱਚ ਖਾਣ ਤੇ ਜਿਹਨੂੰ ਕਹਿੰਦੇ ਖੁਰਾਕ, ਉਹ ਕਿਸ ਤਰ੍ਹਾਂ ਦੀ ਖਾਧੀ ਜਾਵੇ ਤੇ ਸਰੀਰ ਠੀਕ ਰਵੇ?
ਉਹ ਇਸ ਤਰ੍ਹਾਂ ਹੀ ਹੈ ਜੀ ਵੀ ਜਿਹੜਾ ਸਾਡਾ ਸਰੀਰ ਹੈ, ਇਹਦੇ ਵਿੱਚ ਪਹਿਲਾ ਪੁਆਇੰਟ ਸਾਡੀ ਸਫਾਈ ਦਾ, ਦੂਸਰਾ ਸਾਡੀ ਖੁਰਾਕ ਦਾ।
ਜੀ ਜੀ।
ਤੇ ਚਿਕਿਤਸਾ ਜਿਹੜੀ ਹੈ, ਇਲਾਜ ਜੋ ਹੈ, ਉਹ ਪਹਿਲਾਂ ਆਹਾਰ ਨਾਲ ਕਰਨਾ ਚਾਹੀਦਾ, ਫਿਰ ਵਿਹਾਰ ਨਾਲ ਕਰਨਾ ਚਾਹੀਦਾ ਤੇ ਫਿਰ ਜੋ ਹੈ ਦਵਾਈ ਨਾਲ ਕਰਨਾ ਚਾਹੀਦਾ।
ਜੀ। ਜੀ ਜੀ।
ਦਵਾਈ ਤੀਜੇ ਨੰਬਰ ਤੇ ਆਉਂਦੀ ਹੈ। ਪਹਿਲਾ ਅੱਧਾ ਇਲਾਜ ਤਾਂ ਉਦੋਂ ਹੀ ਹੋ ਜਾਂਦਾ ਜਦੋਂ ਅਸੀਂ ਸਰੀਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਏ।
ਠੀਕ ਹੈ।
ਦੂਸਰਾ ਹੈ ਉਹਦੇ ਵਿੱਚ ਖੁਰਾਕ ਦੇ ਨਾਲ ਕਿ ਖੁਰਾਕ ਕੀ ਖਾਧੀ ਜਾਵੇ।
ਜੀ। ਜੀ।
ਗਰਮੀਆਂ ਤੇ ਇਸ ਸਿੱਲ ਦੇ ਮੌਸਮ ਦੇ ਵਿੱਚ ਖੁਰਾਕ ਦਾ ਖਾਸ ਧਿਆਨ ਰੱਖਣਾ ਚਾਹੀਦਾ। ਕਦੇ ਵੀ ਰੱਖੀ ਹੋਈ, ਬਾਹਰ ਰੱਖੀ ਹੋਈ ਖੁਰਾਕ ਜੋ ਵੀ ਹੈ, ਚਾਹੇ ਉਹ ਸਬਜ਼ੀ ਹੈ, ਚਾਹੇ ਫਰੂਟ ਹੈ ਜਾਂ ਕੋਈ ਵੀ ਚੀਜ਼ ਹੈ, ਉਹ ਨਹੀਂ ਖਾਣੀ ਚਾਹੀਦੀ, ਕਿਉਂਕਿ ਇਸ ਮੌਸਮ ਦੇ ਵਿੱਚ ਜਿਹੜੇ ਬੈਕਟੀਰੀਆ ਬਿਮਾਰੀ ਪੈਦਾ ਕਰਨ ਵਾਲੇ ਉਹ ਸਭ ਤੋਂ ਵੱਧ ਪ੍ਰਫੁੱਲਿਤ ਹੁੰਦੇ ਨੇ ਤੇ ਚੀਜ਼ ਜਿਹੜੀ ਇਹ ਘੰਟੇ ਦੋ ਘੰਟੇ ਦੇ ਵਿੱਚ ਹੀ ਖਰਾਬ ਹੋ ਜਾਂਦੀ ਹੈ।
ਜੀ।
ਇਸ ਕਰਕੇ ਕਦੇ ਵੀ ਜਿਹੜੀ ਹੈ ਬਾਸੀ ਚੀਜ਼ ਨਹੀਂ ਖਾਣੀ ਚਾਹੀਦੀ, ਹਮੇਸ਼ਾ ਫਰੈਸ਼ ਹੀ ਖਾਓ। ਔਰ ਉਹਦੇ ਮੁਤਾਬਕ ਜੋ ਤੁਹਾਡੀ ਖੁਰਾਕ ਹੈ, ਉਹਦੇ ਮੁਤਾਬਕ ਜਿੰਨੀ ਤੁਸੀਂ ਖਾਣੀ ਹੈ ਖਾ ਸਕਦੇ ਹੋ ਨਾ, ਉਹਦੇ ਤੋਂ ਹਮੇਸ਼ਾ ਪੌਣਾ ਖਾਓ।
ਜੀ।
ਵੱਧ ਖਾਣ ਨਾਲ ਬਿਮਾਰੀ ਵੱਧ ਜਾਂਦੀ ਹੈ, ਉਹ ਠੀਕ ਹਜ਼ਮ ਨਹੀਂ ਹੁੰਦਾ। ਜਿਸ ਤਰ੍ਹਾਂ ਆਪਣੇ ਚੁੱਲ੍ਹੇ ਦੇ ਵਿੱਚ ਬਾਲਣ ਦੀ ਗੱਲ ਹੈ, ਅਗਰ ਝੋਕਾ ਵੱਡਾ ਲਾ ਦਿੱਤਾ ਜਾਵੇ ਤਾਂ ਕਦੇ ਵੀ ਅੱਗ ਪੂਰੀ ਨਹੀਂ ਮੱਚਦੀ ਤੇ ਉਹਦੇ ਵਿੱਚ ਹਮੇਸ਼ਾ ਕਾਰਬਨ ਜਾਂ ਉਹ ਜਿਹੜੀ ਹੈ ਉਹ ਸੁਆਹ ਜ਼ਿਆਦਾ ਬਣ ਜਾਂਦੀ ਹੈ ਤੇ ਉਹ ਠੀਕ ਹਜ਼ਮ ਨਹੀਂ ਹੁੰਦਾ। ਇਸ ਕਰਕੇ ਹਮੇਸ਼ਾ ਪੌਣਾ ਖਾਓ, ਜਿਹਦੇ ਨਾਲ ਕਿ ਜੋ ਕੁਝ ਖਾਧਾ ਉਹ ਪੂਰੀ ਤਰ੍ਹਾਂ ਹਜ਼ਮ ਹੋ ਜਾਵੇ ਔਰ ਉਹਦੀ ਪੂਰਾ ਜਿਹੜਾ ਰਸ ਰਕਤ ਸਾਡੀਆਂ ਧਾਤੂਆਂ ਦਾ ਨਿਰਮਾਣ।
ਜੀ ਜੀ ਜੀ। ਤੇ ਜਿਵੇਂ ਕਈ ਵਾਰੀ ਅੱਜ ਕੱਲ੍ਹ ਜਿਵੇਂ ਮੌਸਮ ਇਹ ਹੈ, ਗਰਮੀ ਜ਼ਿਆਦੇ ਆ ਤੇ ਹੱਦੋਂ ਵੱਧ ਬੰਦੇ ਖਾਣਾ ਬਾਣਾ ਪਾ ਖਾ ਪੀ ਕੇ, ਯਾਨੀ ਲੱਸੀ ਲੁੱਸੀ ਪੀ ਕੇ ਤੇ ਏਸੀ 'ਚ ਸੌਂ ਜਾਂਦੇ ਆ, ਕੀ ਇਹ ਸਹੀ ਆ ਕਿ ਜਾਂ ਗਲਤ ਆ ਜੀ?
ਦੇਖੋ ਜੀ, ਹਰ ਚੀਜ਼ ਜਿਹੜੀ ਹੈ, ਜਿਸ ਤਰ੍ਹਾਂ ਕਿਸਾਨ ਬੱਤਰ ਨੂੰ ਜਾਣਦਾ ਹੈ ਕਿ ਬੱਤ ਸਿਰ ਹੀ ਬੀਜ ਜਿਹੜਾ ਹੈਗਾ ਉਹ ਉੱਗਰਦਾ ਹੈ।
ਜੀ ਜੀ।
ਅਗਰ ਜ਼ਿਆਦਾ ਸਿੱਲ ਹੋ ਜੇ ਤਾਂ ਵੀ ਨਹੀਂ ਉੱਗਰਦਾ, ਅਗਰ ਉਹ ਸੁੱਕਾ ਹੋਵੇ ਤਾਂ ਵੀ ਨਹੀਂ ਉੱਗਰਦਾ।
ਜੀ। ਜੀ।
ਇਸ ਤਰ੍ਹਾਂ ਸਾਡੇ ਜਿਹੜੇ ਖੁਰਾਕ ਹੈ, ਮੈਂ ਤਾਂ ਇਹ ਕਹੂੰਗਾ ਕਿ ਬਿਮਾਰੀਆਂ ਦੋ ਹੀ ਹੁੰਦੀਆਂ, ਇੱਕ ਭੁੱਖ ਦੀ, ਇੱਕ ਜ਼ਿਆਦਾ ਖਾਣ ਦੀ।
ਜੀ। ਜੀ।
ਜਿਹੜਾ ਗਰੀਬ ਬੰਦਾ ਹੈ ਉਹ ਤਾਂ ਇਸ ਲਈ ਬਿਮਾਰ ਹੁੰਦਾ ਕਿ ਉਹਨੂੰ ਲੋੜੀਂਦੇ ਤੱਤ ਮਿਲਦੇ ਨਹੀਂ, ਉਹਦੀ ਖੁਰਾਕ ਵਿੱਚ ਉਹ ਤੱਤ ਨਹੀਂ ਮਿਲਦੇ ਹੁੰਦੇ। ਪਰ ਗਰੀਬ ਅਮੀਰ ਬੰਦਾ ਹਮੇਸ਼ਾ ਜ਼ਿਆਦਾ ਖਾਣ ਕਰਕੇ ਬਿਮਾਰ ਹੁੰਦਾ। ਉਹ ਇੰਨਾ ਖਾ ਲੈਂਦਾ ਜਿਹੜੇ ਨੂੰ ਉਹਦਾ ਬਾਡੀ ਸਿਸਟਮ ਠੀਕ ਹਜ਼ਮ ਨਹੀਂ ਕਰ ਸਕਦਾ।
ਜੀ।
ਅਗਰ ਹਜ਼ਮ ਕਰ ਜਾਵੇ ਤਾਂ ਉਹ ਜਿਹੜੇ ਧਾਤੂ ਹੈ ਸਰੀਰ ਦੇ ਵਿੱਚ ਵੱਧ ਜਾਂਦੇ ਆ। ਜੇ ਆਪਾਂ ਨਮਕ ਜ਼ਿਆਦਾ ਖਾਵਾਂਗੇ ਤਾਂ ਬਲੱਡ ਪ੍ਰੈਸ਼ਰ ਜ਼ਿਆਦਾ ਹੋ ਜਾਏਗਾ, ਸ਼ੂਗਰ ਜ਼ਿਆਦਾ ਖਾਵਾਂਗੇ ਤਾਂ ਮਤਲਬ ਖੰਡ ਖਾਵਾਂਗੇ ਤਾਂ ਸ਼ੂਗਰ ਦੀ ਬਿਮਾਰੀ ਹੋ ਜਾਏਗੀ। ਇਸ ਤਰ੍ਹਾਂ ਨਾਲ ਜੇ ਅਮਲ ਵਾਲੀਆਂ ਚੀਜ਼ਾਂ, ਮਸਾਲੇਦਾਰ ਚੀਜ਼ਾਂ ਜ਼ਿਆਦਾ ਖਾਵਾਂਗੇ ਤਾਂ ਤੇਜ਼ਾਬ ਬਣ ਜਾਏਗਾ। ਇਹੀ ਬਿਮਾਰੀਆਂ ਅੱਜ ਸਾਨੂੰ ਸਾਰਿਆਂ ਨੂੰ ਤਕਲੀਫ ਦੇ ਰਹੀਆਂ ਤੇ ਇਹਨਾਂ ਦਾ ਧਿਆਨ ਰੱਖਣਾ ਚਾਹੀਦਾ।
ਹੁਣ ਇਹ ਦੱਸੋ ਜੀ ਵੀ ਕਦੋਂ ਤੇ ਕਿੰਨਾ ਕੁ ਖਾਣਾ ਖਾਣਾ ਚਾਹੀਦਾ, ਕਿਹੜੇ ਟਾਈਮ ਤੇ ਕੀ ਸ਼ਡਿਊਲ ਬਣਾ ਕੇ ਰੱਖਣਾ ਚਾਹੀਦਾ ਕਿ ਅਸੀਂ ਤੰਦਰੁਸਤ ਰਹੀਏ?
ਉਹ ਸ਼ਡਿਊਲ ਇਸ ਤਰ੍ਹਾਂ ਹੀ ਹੈ ਜੀ ਵੀ ਜਿਹੜਾ ਸਾਡਾ ਰੂਟੀਨ ਦਾ ਕੰਮ ਹੈਗਾ, ਸਾਨੂੰ ਉਹਦੇ ਮੁਤਾਬਕ ਖਾਣਾ ਖਾਣਾ ਪੈਂਦਾ, ਔਰ ਉਹ ਤੋਂ ਬਿਨਾਂ ਅਗਰ ਅਸੀਂ ਫ੍ਰੀ ਹਾਂ ਤਾਂ ਬੈਸਟ ਵੇ ਹੈ ਕਿ ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ, ਪਾਣੀ ਦੀ ਲੋੜ ਮਹਿਸੂਸ ਹੁੰਦੀ ਹੈ ਪਾਣੀ ਪੀਓ, ਖਾਣੇ ਦੀ ਲੋੜ ਮਹਿਸੂਸ ਹੁੰਦੀ ਹੈ ਖਾਣਾ ਖਾਓ।
ਜੀ।
ਮਤਲਬ ਜ਼ਿਆਦਾ ਵਾਰ ਖਾਣਾ ਕੋਈ ਮਾੜਾ ਨਹੀਂ ਹੁੰਦਾ, ਪਰ ਇੱਕੇ ਵਾਰੀ ਵੱਧ ਖਾਣਾ ਜ਼ਿਆਦਾ ਮਾੜਾ।
ਮਾੜਾ।
ਇਹਦਾ ਰੂਲ ਇਹ ਕਹਿੰਦਾ ਹੈ ਕਿ ਲਿਟਲ ਐਂਡ ਆਫਨ, ਵੀ ਥੋੜ੍ਹਾ ਖਾਓ ਭਾਵੇਂ ਵੱਧ ਵਾਰੀ ਖਾ ਲਓ, ਪਰ ਜੇ ਜ਼ਿਆਦਾ ਖਾ ਕੇ ਉਹ ਜਿਹੜਾ ਸਾਡੀ ਹਜ਼ਮ ਕਰਨ ਦੀ ਕਪੈਸਿਟੀ ਤੋਂ ਜ਼ਿਆਦਾ ਹੋ ਜਾਂਦਾ ਅਤੇ ਉਹ ਜਿਹੜਾ ਫਿਰ ਗੈਸ ਵਗੈਰਾ ਬਣਦੀ ਹੈ, ਅਫਰੇਮਾ ਹੋ ਜਾਂਦਾ, ਤੇਜ਼ਾਬ ਬਣਦਾ ਅਤੇ ਗੈਸ ਬਣ ਕੇ ਪੇਟ 'ਚ ਅਫਰੇਮਾ ਕਰਕੇ ਫਿਰ ਸਾਹ ਵੀ ਔਖਾ ਹੋਣ ਲੱਗਦਾ।
ਜੀ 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 ਹੂੰ ਜੀ।
ਇਸ ਤੋਂ ਬਚਣਾ ਚਾਹੀਦਾ ਅਤੇ ਆਰਾਮ ਜਿਹੜਾ ਹੈਗਾ ਜ਼ਿਆਦਾ ਖਾ ਕੇ ਇੱਕਦਮ ਨਹੀਂ ਪੈਣਾ ਚਾਹੀਦਾ।
ਜਿਵੇਂ ਹੁਣ ਸੀਜ਼ਨਲ ਚੀਜ਼ਾਂ ਚੱਲਦੀਆਂ, ਉਹਦੇ ਵਿੱਚ ਤੁਸੀਂ ਕੀ ਸਲਾਹ ਦਿੰਦੇ ਹੋ ਵੀ ਆਹ ਆਹ ਚੀਜ਼ਾਂ ਖਾਣੀਆਂ ਚਾਹੀਦੀਆਂ?
ਉਹ ਮੈਂ ਇਹ ਸਲਾਹ ਦਿੰਦਾ ਜੀ, ਮੇਰਾ ਸਲੋਗਨ ਇਹ ਹੈਗਾ ਕਿ if you want to be happy, O man, know nature, respect nature, protect nature and follow nature.
ਜੀ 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 ਜੀ
ਕੁਦਰਤ ਨੂੰ ਜਾਣੋ, ਕੁਦਰਤ ਨੂੰ ਸਮਝੋ, ਕੁਦਰਤ ਨੂੰ ਅਪਣਾਓ, ਕੁਦਰਤ ਦੀ ਇੱਜ਼ਤ ਕਰੋ, ਤਾਂ ਹੀ ਤੁਸੀਂ ਸਿਹਤਮੰਦ ਰਹਿ ਸਕਦੇ।
ਜੀ
ਉਹਦਾ ਮਤਲਬ ਇਹੀ ਹੈ ਕਿ ਮਾਰਨਿੰਗ ਟਾਈਮ ਹੈ, ਉਹਦੇ ਵਿੱਚ ਤੁਸੀਂ ਥੋੜ੍ਹਾ ਖਾਣਾ ਖਾਓ ਅਤੇ ਐਕਸ਼ਨ 'ਚ ਰਹੋ, ਠੀਕ ਹੈ।
ਹਾਂਜੀ ਜੀ ਜੀ
ਇਸ ਤਰ੍ਹਾਂ ਹੀ ਦੁਪਹਿਰ ਨੂੰ ਵੀ ਹਲਕਾ ਹੀ ਖਾਣਾ ਲਓ ਔਰ ਸ਼ਾਮ ਦੇ ਟਾਈਮ ਤੁਸੀਂ ਉਹਦੇ ਆਪਣੀ ਖੁਰਾਕ ਉਸ ਤਰ੍ਹਾਂ ਨਾਲ ਰੱਖੋ ਜਿਹੜੀ, ਕਿਉਂਕਿ ਉਸ ਤੋਂ ਬਾਅਦ ਆਪਾਂ ਸੱਤ ਅੱਠ ਘੰਟੇ ਆਰਾਮ ਕਰਨਾ, ਤਾਂ ਉਹਦੇ ਵਿੱਚ ਤਾਂ ਫਿਰ ਖਾਣਾ ਹੈ ਹੀ ਨਹੀਂ।
ਹੂੰ
ਉਸ ਆਪਦੀ ਰੁਚੀ ਮੁਤਾਬਕ ਜਿੰਨੇ ਤੁਹਾਡੀ ਕਪੈਸਿਟੀ ਹੈ ਉਹ ਤੋਂ ਥੋੜ੍ਹਾ ਜਿਹਾ ਘੱਟ ਜਿਹੜਾ ਹੈ, ਯਾਨੀ ਪਝੱਤਰ ਪਰਸੈਂਟ ਕਪੈਸਿਟੀ ਤੱਕ ਖਾਓ।
ਜੀ ਜੀ ਜਿਵੇਂ ਹੁਣ ਖੀਰਾ ਵਗੈਰਾ ਜਾਂ ਸੀਜ਼ਨਲ ਸਬਜ਼ੀਆਂ ਅੱਜ ਕੱਲ੍ਹ ਆਮ ਚੱਲਦੀਆਂ, ਉਹਦੇ ਬਾਰੇ ਦੱਸੋ ਵੀ ਕੀ ਕੀ ਗੱਲ।
ਉਹ ਵੀ ਮੈਂ ਜਿਹੜਾ ਪਿੱਛੇ ਕਹੀ ਹੈ ਜੀ ਗੱਲ ਹੈ ਕਿ ਕੁਦਰਤ ਨੂੰ ਜਾਣੋ।
ਜੀ
ਕੁਦਰਤ ਨੇ ਉਸ ਸਮੇਂ ਉਹੀ ਚੀਜ਼ ਪੈਦਾ ਕੀਤੀ ਹੈ ਜਿਹੜੀ ਖਾਣੀ ਚਾਹੀਦੀ ਹੈ। ਅੱਜ ਕੱਲ੍ਹ ਗਰਮੀ ਦਾ ਮੌਸਮ ਹੈ ਤੇ ਉਹਦੇ ਵਿੱਚ ਮਤੀਰਾ, ਖੀਰਾ, ਤਰਾਂ, ਖਰਬੂਜਾ, ਅੰਬ, ਲੀਚੀ, ਜਿਹੜੇ ਵੀ ਫਰੂਟ ਆਣਗੇ ਇਹ ਮੌਸਮ ਦੇ ਅਨੁਕੂਲ ਨੇ ਅਤੇ ਇੱਕ ਟਾਈਮ ਜਿਹੜਾ ਵਿੱਚੋਂ ਦੀ ਇਸ ਤਰ੍ਹਾਂ ਦੀ ਉਹ ਫਲ ਵਗੈਰਾ, ਫਰੂਟ ਵਗੈਰਾ ਲੋੜ ਮੁਤਾਬਕ ਖਾਂਦੇ।
ਜੀ। ਇਹ ਕਈ ਵਾਰੀ ਬੰਦਿਆਂ ਨੂੰ ਜਿਵੇਂ ਕਹਿੰਦੇ ਨੇ ਸ਼ੂਗਰ ਤੋਂ ਪੇਸ਼ੈਂਟ ਆ ਜੀ, ਉਹ ਮਿੱਠਾ ਅੰਬ ਦੇ ਵਿੱਚ ਜਾਂ ਉਹਦੇ ਵਿੱਚ।
ਉਹ ਜਿਸ ਤਰ੍ਹਾਂ ਦਾ ਅਗਰ ਕੋਈ ਤਕਲੀਫ ਹੈ ਜੀ, ਫਿਰ ਉਹਦੇ ਮੁਤਾਬਕ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਫਿਰ ਉਵੇਂ ਖਾਓ।
ਜੀ ਹਾਂਜੀ ਡਾਕਟਰ ਸਾਹਿਬ, ਇਹ ਖੁਰਾਕ ਵੀ ਹੋ ਗਿਆ ਅਤੇ ਕੁਦਰਤੀ ਤੌਰ 'ਤੇ ਉਹ ਵੀ ਤੁਸੀਂ ਦੱਸ ਦਿੱਤਾ, ਅਤੇ ਇਸ ਤੋਂ ਬਿਨਾਂ ਵੀ ਅਸੀਂ ਕਿਵੇਂ ਬਚ ਸਕਦੇ ਹਾਂ ਵੀ ਬਿਮਾਰੀਆਂ ਤੋਂ ਇਸ ਸੀਜ਼ਨ ਦੇ ਵਿੱਚ, ਉਹਦੇ ਬਾਰੇ ਵੀ ਦੱਸੋ ਕਿ ਡਾਕਟਰ ਕੋਲੇ ਵੀ ਨਾ ਜਾਣਾ ਪਵੇ ਅਤੇ ਖਾਧਾ ਪੀਤਾ ਵੀ ਠੀਕ ਜਾਵੇ।
ਹਾਂਜੀ ਹਾਂਜੀ ਢਿੱਲੋਂ ਸਾਹਿਬ, ਉਹਦਾ ਇਹੋ ਹੀ ਹੈਗਾ ਕਿ ਜਿਹੜਾ ਜੀ ਬਿਮਾਰੀ ਦੇ ਜਿਹੜੇ ਕਾਰਨ ਹੈ ਸਾਡੇ, ਜਿਹੜਾ ਇਹਦੇ 'ਚ ਹੁੰਦਾ ਆਹਾਰ ਵਿਹਾਰ ਜਿਹੜਾ ਉਹ ਦੋਨੇ ਕਾਰਨ ਹੁੰਦੇ ਨੇ।
ਜੀ ਹੂੰ ਜੀ ਜੀ
ਵਿਹਾਰ ਤੋਂ ਮਤਲਬ ਇਹ ਹੈ ਵੀ ਜੇ ਹੁਣ ਅਸੀਂ ਜ਼ਿਆਦਾ ਕੰਮ ਕਰ ਲਿਆ ਤਾਂ ਸਾਨੂੰ ਰੈਸਟ ਕਰਨੀ ਚਾਹੀਦੀ, ਅਗਰ ਅਸੀਂ ਬਿਲਕੁਲ ਪਏ ਰਹੇ ਹਾਂ ਤਾਂ ਥੋੜ੍ਹੀ ਐਕਸਰਸਾਈਜ਼ ਕਰਨੀ ਚਾਹੀਦੀ।
ਜੀ ਜੀ ਓਕੇ
ਯਾਨੀ ਆਹਾਰ ਤੋਂ ਬਿਨਾਂ ਦੂਸਰਾ ਇਲਾਜ ਸਾਡਾ ਵਿਹਾਰ ਨਾਲ ਹੁੰਦਾ।
ਜੀ
ਵਿਹਾਰ ਦਾ ਮਤਲਬ ਇਹ ਹੈ ਕਿ ਜਿਹੜਾ ਕੰਮ ਕਰਨ ਨਾਲ ਜਿਸ ਤਰ੍ਹਾਂ ਆਰਾਮ ਕਰਾਂਗੇ ਤਾਂ ਜਿਹੜਾ ਸਰੀਰ ਥੱਕਿਆ ਉਹ ਰੀਚਾਰਜ ਹੋ ਜਾਏਗਾ।
ਜੀ
ਅਗਰ ਅਸੀਂ ਪਏ ਹੀ ਰਹੇ ਹਾਂ ਤਾਂ ਸਰੀਰ ਸੁਸਤ ਹੋ ਜਾਂਦਾ, ਜੋੜ ਜਾਮ ਹੋ ਜਾਂਦੇ ਆ, ਦਰਦਾਂ ਕਰਨ ਲੱਗਦਾ।
ਜੀ
ਤਾਂ ਸਾਨੂੰ ਪਹਿਲਾਂ ਹਲਕੀ ਐਕਸਰਸਾਈਜ਼ ਕਰਨੀ ਚਾਹੀਦੀ, ਫਿਰ ਸਾਡੇ ਜੋ ਵੀ ਕੰਮ ਧੰਦੇ ਨੇ ਉਹਦੇ 'ਚ ਅਗਰ ਐਕਸਰਸਾਈਜ਼ ਕਰਨੀ ਐਕਸਰਸਾਈਜ਼ ਕਰੋ, ਅਗਰ ਆਪਦਾ ਘਰ ਦਾ ਕੰਮ ਕਰਨਾ ਘਰ ਦਾ ਕੰਮ ਕਰੋ, ਅਗਰ ਖੇਤ ਦਾ ਕੰਮ ਹੈ ਤਾਂ ਖੇਤ ਦਾ ਕੰਮ ਕਰੋ। ਇਸ ਕਰਕੇ ਉਹਦੇ ਨਾਲ ਵੀ ਅਸੀਂ ਸਹੀ ਕਰ ਸਕਦੇ।
ਅੱਛਾ, ਇੱਕ ਇਹ ਜਿਵੇਂ ਬਿਮਾਰੀ ਗਰਮੀ ਜ਼ਿਆਦਾ ਹੈ ਤੇ ਇਹਦੇ ਵਿੱਚ ਬਾਰ-ਬਾਰ ਪਿਆਸ ਲੱਗਦੀ ਆ, ਤੇ ਉਹ ਕਈ ਵਾਰੀ ਬੰਦੇ ਇਸ ਤਰ੍ਹਾਂ ਕਿ ਜੇ ਪਿਆਸ ਲੱਗਦੀ ਹੈ, ਪਾਣੀ ਪੀਂਦੇ ਆ ਤਾਂ ਬਾਥਰੂਮ ਵੀ ਵੱਧ ਆਉਂਦਾ। ਇਹ ਸਾਰੇ ਨੂੰ ਬੈਲੈਂਸ ਕਿਵੇਂ ਰੱਖਿਆ ਜਾ ਸਕਦਾ?
ਇਹਦਾ ਬੈਲੈਂਸ ਇਸ ਤਰ੍ਹਾਂ ਹੁੰਦਾ ਜੀ ਵੀ ਜਿਵੇਂ ਜਿਵੇਂ ਕੁਦਰਤ ਨੇ ਸਾਨੂੰ ਆਪੇ ਸਾਡੇ ਵਿੱਚ ਸੈਂਸਰ ਲੱਗੇ ਹੋਏ ਨੇ ਪਾਣੀ ਸਾਨੂੰ ਤੇ ਉਦੋਂ ਹੀ ਲੱਗਦੀ ਹੈ ਪਿਆਸ ਜਦੋਂ ਸਰੀਰ ਵਿੱਚ ਪਾਣੀ ਦੀ ਕਮੀ ਹੁੰਦੀ ਹੈ, ਤੇ ਜਦੋਂ ਹੀ ਪਿਆਸ ਲੱਗਦੀ ਹੈ ਤਾਂ ਸਾਨੂੰ ਬੁੱਲਾਂ ਤੋਂ ਸਾਡੇ ਬੁੱਲ ਜਾਂ ਜੀਭ ਸੁੱਕਣ ਲੱਗਦੇ ਨੇ, ਉਹਦੇ ਵਿੱਚ ਸਾਡੇ ਪੀਓ।
ਜੀ,
ਇਸ ਕਰਕੇ ਇਹਦਾ ਤਰੀਕਾ ਇਹ ਕਿ ਜੇ ਜੀਭ ਜਾਂ ਬੁੱਲ ਸੁੱਕਦੇ ਨੇ ਤਾਂ ਪਾਣੀ ਪੀਓ। ਦੂਸਰਾ ਇਹਦਾ ਮੀਟਰ ਇਹ ਹੈ ਕਿ ਪਿਸ਼ਾਬ ਦਾ ਧਿਆਨ ਰੱਖੋ, ਤੁਹਾਡਾ ਪਿਸ਼ਾਬ ਬਿਲਕੁਲ ਸਾਫ਼ ਹੋਣਾ ਚਾਹੀਦਾ। ਅਗਰ ਪਿਸ਼ਾਬ ਸਾਫ਼ ਆਉਂਦਾ ਤਾਂ ਸਮਝੋ ਤੁਹਾਡਾ ਪਾਣੀ ਪੂਰਾ, ਅਗਰ ਪਿਸ਼ਾਬ ਪੀਲਾ ਆਉਂਦਾ ਤਾਂ ਪਾਣੀ ਸਮਝੋ ਤੁਸੀਂ ਘੱਟ ਪੀਤਾ। ਤੇ ਸਰੀਰ ਨੂੰ ਠੀਕ ਰੱਖਣ 'ਚ ਪਾਣੀ ਦਾ ਮਤਲਬ ਬਹੁਤ ਜ਼ਿਆਦਾ ਰੋਲ ਹੈ, ਕਿਉਂਕਿ ਸਾਰੀਆਂ ਕਿਰਿਆਵਾਂ ਸਰੀਰ ਦੀਆਂ ਤਾਂ ਹੀ ਸਹੀ ਹੁੰਦੀਆਂ ਜੇ ਇਹਦੇ ਵਿੱਚ ਪਾਣੀ ਪੂਰਾ ਹੋਵੇ। ਇਸ ਕਰਕੇ ਪਾਣੀ ਹਮੇਸ਼ਾ ਪੂਰਾ ਰੱਖੋ, ਪਿਸ਼ਾਬ ਤੁਹਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਬਿਲਕੁਲ ਵੀ ਪੀਲਾ ਨਾ ਆਉਣ ਦਿਓ, ਤਾਂ ਤੁਹਾਨੂੰ ਉਹ ਹੀਟ ਸਟ੍ਰੋਕ ਤੋਂ ਵੀ ਬਚਾਏਗਾ। ਪਾਣੀ ਤੋਂ ਬਿਨਾਂ ਬਾਡੀ ਦੇ ਰਿਐਕਸ਼ਨ ਸਹੀ ਨਹੀਂ ਹੋ ਸਕਦੇ।
ਜੀ ਜੀ ਡਾਕਟਰ ਸਾਹਿਬ, ਇੱਕ ਨਾ ਅਸੀਂ ਜਦੋਂ ਛੋਟੇ ਹੁੰਦੇ ਸੀ ਗਰਮੀਆਂ ਦੇ ਵਿੱਚ ਸਾਡੀ ਮਾਤਾ ਨਾ ਵੀ ਦੁੱਧ ਦੇ ਵਿੱਚ ਥੋੜਾ ਪਾਣੀ ਪਾ ਕੇ, ਥੋੜਾ ਜਿਹਾ ਚੀਨੀ ਪਾ, ਜਾਂ ਉਦੋਂ ਉਸ ਟਾਈਮ ਤਾਂ ਸ਼ੱਕਰ ਗੁੜ ਹੀ ਹੁੰਦਾ ਸੀ, ਉਹ ਘੋਲ ਕੇ ਸ਼ਰਬਤ ਟਾਈਪ ਜਿਹਾ ਬਣਾ ਕੇ ਸਾਨੂੰ ਲਾਜ਼ਮੀ ਦਿੰਦੇ ਹੁੰਦੇ ਸੀ। ਉਹਦਾ ਕੀ ਰੋਲ ਹੈ ਜੀ?
ਉਹਦਾ ਰੋਲ ਇਸ ਤਰ੍ਹਾਂ ਹੈ ਜੀ, ਇੱਕ ਤਾਂ ਰੁਚੀਕਾਰਕ ਬਣ ਜਾਂਦਾ ਹੈ ਅਗਰ ਅਸੀਂ ਧੱਕੇ ਨਾਲ ਪਾਣੀ ਪੀਣਾ ਚਾਹੀਏ ਤਾਂ ਨਹੀਂ ਪੀ ਸਕਦੇ ਪਰ ਜਦੋਂ ਉਹਦੇ ਵਿੱਚ ਕੋਈ ਚੀਜ਼ ਮਿਠਾਸ ਜਾਂ ਕੋਈ ਟੇਸਟ ਹੋ ਜਾਂਦਾ ਹੈ ਤਾਂ ਉਹਦੇ ਨਾਲ ਅਸੀਂ ਉਹ ਪਾਣੀ ਫਿਰ ਜਿਹਨਾਂ ਨੇ ਨਹੀਂ ਪੀਣਾ ਬੱਚੇ ਵੀ ਪੀ ਲੈਂਦੇ ਆ, ਤਾਂ ਕਿ ਸਾਡੀ ਹਾਈਡਰੇਸ਼ਨ ਜਿਹੜੀ ਹੈ ਪਾਣੀ ਦੀ ਪੂਰਤੀ ਪੂਰੀ ਤਰ੍ਹਾਂ ਹੋ ਜਾਵੇ।
ਜੀ। ਜੀ,
ਉਹਦੇ ਵਿੱਚ ਉਹਦੇ ਸਹਾਇਕ ਹੋਣ ਦਾ ਰੋਲ ਅਦਾ ਕਰਦਾ।
ਜੀ ਜੀ ਤੇ ਨਿੰਬੂ ਦਾ ਵੀ ਕੋਈ ਰੋਲ ਆ ਸਾਡੀ ਸਿਹਤ 'ਚ?
ਹਾਂਜੀ, ਨਿੰਬੂ ਦਾ ਬਹੁਤ ਅਹਿਮ ਰੋਲ ਹੈ। ਨਿੰਬੂ ਵਿਟਾਮਿਨ ਸੀ ਹੁੰਦਾ, ਜਿਹਦੇ ਵਿੱਚ ਸਾਡੇ ਸਰੀਰ ਦੇ ਵਿੱਚ ਬਿਮਾਰੀਆਂ ਨੂੰ ਰੋਕਣ ਦੀ ਜਿਹੜੀ ਸ਼ਕਤੀ ਹੈ ਉਹ ਵੱਧਦੀ ਹੈ।
ਜੀ ਜੀ ਅੱਜ ਤੁਸੀਂ ਸਾਡੇ ਸਿਹਤ ਸੰਗਤ ਪ੍ਰੋਗਰਾਮ 'ਚ ਡਾਕਟਰ ਸਾਹਿਬ ਆਏ ਤੇ ਬਹੁਤ ਵਧੀਆ ਲੱਗਿਆ। ਦੋਸਤੋ, ਤੁਹਾਨੂੰ ਸਾਡਾ ਇਹ ਅੱਜ ਦਾ ਐਪੀਸੋਡ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਆਪਣੇ ਸੁਝਾਅ ਸਾਡੇ ਚੈਨਲ Dil diyan gallan sade naal ਉਹਦੇ ਵਿੱਚ ਆਪਦੇ ਕਮੈਂਟਾਂ ਰਾਹੀਂ ਦੱਸੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆ ਤੁਸੀਂ ਇਹ ਵੀ ਦੱਸਣਾ ਤੇ ਤੁਸੀਂ ਕਿਸ ਏਰੀਏ ਤੋਂ ਇਹ ਸਾਡਾ ਪ੍ਰੋਗਰਾਮ ਦੇਖ ਰਹੇ ਆ। ਬਹੁਤ ਬਹੁਤ ਧੰਨਵਾਦ ਜੀ। ਆਇਆਂ ਨੂੰ ਡਾਕਟਰ।
ਧੰਨਵਾਦ।